ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਨੌ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਵੀਹ ਦਿਨ ਲਗਾਤਾਰ ਅਗਰ ਤੁਸੀਂ ਹਰ ਰੋਜ਼ ਪੰਦਰਾਂ ਮਿੰਟ ਜਿਹੜੇ ਸ਼ਬਦ ਮੈਂ ਤੁਹਾਨੂੰ ਦੱਸੂੰਗੀ ਅਗਰ ਉਹ ਬੋਲਦੇ ਹੋ ਤਾਂ ਤੁਸੀਂ ਜੋ ਜ਼ਿੰਦਗੀ 'ਚ ਸੋਚਦੇ ਹੋ, ਜੋ ਕਰਨਾ ਚਾਹੁੰਦੇ ਹੋ, ਉਹ ਹੋਣਾ ਸ਼ੁਰੂ ਹੋ ਜਾਵੇਗਾ ਤੇ ਉਹ ਚੀਜ਼ ਤੁਹਾਡੇ ਵੱਲ ਅਟਰੈਕਟ ਹੋਣੀ ਸ਼ੁਰੂ ਹੋ ਜਾਵੇਗੀ। ਸੋ ਕਿਸ ਤਰੀਕੇ ਨਾਲ ਕਰਨਾ ਹੈ, ਕਿੰਨਾ ਟਾਈਮ ਕਰਨਾ ਹੈ, ਕੀ ਉਹਦਾ ਤਰੀਕਾ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਕਿਹੜੀਆਂ ਗਲਤੀਆਂ ਆਪਾਂ ਨਹੀਂ ਕਰਨੀਆਂ, ਸੋ ਵੀਡੀਓ ਦੇ ਵਿੱਚ ਸਾਰਾ ਕੁਝ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਪੂਰਾ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇੱਦਾਂ ਮੋ-, ਇੱਦਾਂ ਦੀਆਂ ਮੋਟੀਵੇਸ਼ਨਲ ਵੀਡੀਓਜ਼ ਜਿਹੜੀਆਂ ਹੁੰਦੀਆਂ ਉਹ ਸਾਡੀ ਜ਼ਿੰਦਗੀ ਨੂੰ ਬਹੁਤ ਗਹਿਰਾ ਅਸਰ ਪਾਉਂਦੀਆਂ ਨੇ। ਸੋ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅਗਰ ਮੈਂ ਗੱਲ ਕਰਾਂ ਜੀ ਇਸ ਵੀਡੀਓ ਨੂੰ ਬਣਾਉਣ ਦਾ ਕਾਰਨ, ਅਹ ਇਸ, ਇਸ ਨੂੰ ਮੈਂ ਇਹ ਸੋਚ ਕੇ ਬਣਾਇਆ ਕਿਉਂਕਿ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਟਾਈਮ ਇਹੋ ਜਿਹਾ ਆਉਂਦਾ ਹੈ ਜਦੋਂ ਅਸੀਂ ਆਪਣੇ ਆਪ ਨੂੰ ਇਕੱਲਾਪਣ ਮਹਿਸੂਸ ਕਰਦੇ ਹਾਂ, ਜਦੋਂ ਸਾਨੂੰ ਲੱਗਦਾ ਵੀ ਅਸੀਂ ਇਕੱਲੇ ਰਹਿ ਗਏ ਹਾਂ, ਜਾਂ ਕਈ ਵਾਰੀ ਕੋਈ ਇਹੋ ਜਿਹਾ ਟਾਈਮ ਆਉਂਦਾ ਹੈ ਜਦੋਂ ਜਿਹੜਾ ਨਾ ਸਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਤਾਕਤ ਹੁੰਦੀ ਹੈ, ਜਿਹਤੋਂ ਸਾਨੂੰ ਹਿੰਮਤ ਮਿਲਦੀ ਹੈ, ਉਹ ਇਨਸਾਨ ਸਾਥੋਂ ਅਚਾਨਕ ਦੂਰ ਹੋ ਜਾਂਦਾ ਹੈ। ਤਾਂ ਫਿਰ ਉਸ ਟਾਈਮ ਸਾਨੂੰ ਬੜਾ ਖਾਲੀਪਨ ਮਹਿਸੂਸ ਹੁੰਦਾ ਹੈ। ਸਾਨੂੰ ਇਹ ਮਹਿਸੂਸ ਹੁੰਦਾ ਵੀ ਕਾਸ਼ ਕੋਈ ਹੋਵੇ ਜਿਹਦੇ ਨਾਲ ਮੈਂ ਗੱਲ ਸ਼ੇਅਰ ਕਰ ਸਕਾਂ, ਕਾਸ਼ ਕੋਈ ਹੋਵੇ ਜੋ ਮੈਨੂੰ ਪਹਿਲਾਂ ਦੀ ਤਰ੍ਹਾਂ ਕੋਈ ਥਾਪੜਾ ਦੇ ਸਕੇ, ਜਿਹਦੇ ਨਾਲ ਸਾਡੀ ਹਿੰਮਤ ਦੁਬਾਰਾ ਜੁੜ ਜਾਂਦੀ ਹੈ। ਦੇਖੋ ਜੀ, ਦੇਣ ਲੈਣ ਨੂੰ ਕੋਈ ਕਿਸੇ ਨੂੰ ਕੁਛ ਦੇ ਨਹੀਂ ਸਕਦਾ, ਪਰ ਇੱਕ ਹਿੰਮਤ ਜਿਹੜੀ ਹੁੰਦੀ ਹੈ ਨਾ, ਇੱਕ ਉਹ ਥਾਪੜਾ ਵੀ ਤੂੰ ਟੈਨਸ਼ਨ ਨਾ ਲੈ, ਮੈਂ ਤੇਰੇ ਨਾਲ ਹਾਂ, ਟੈਨਸ਼ਨ ਨਾ ਲੈ, ਸਭ ਕੁਛ ਠੀਕ ਹੋ ਜਾਊਗਾ। ਉਹ ਜਿਹੜੇ ਸ਼ਬਦ ਹੁੰਦੇ ਆ, ਉਹ ਅੱਖਰ ਹੁੰਦੇ ਆ ਨਾ, ਉਹ ਸਾਡੀ ਜ਼ਿੰਦਗੀ ਤੇ ਬਹੁਤ ਹੀ ਜ਼ਿਆਦਾ ਗਹਿਰਾ ਅਸਰ ਪਾਉਂਦੇ ਨੇ ਤੇ ਉਹਦੇ ਨਾਲ ਅਸੀਂ ਇੱਕਦਮ ਜੋਸ਼ ਦੇ ਵਿੱਚ ਆ ਜਾਂਦੇ ਹਾਂ, ਮੋਟੀਵੇਟ ਹੋ ਜਾਂਦੇ ਹਾਂ, ਸਾਨੂੰ ਐਂ ਲੱਗਦਾ ਵੀ ਕੋਈ ਹੈ। ਤਾਂ ਫਿਰ ਉਹਦੇ ਨਾਲ ਅਸੀਂ ਜ਼ਿੰਦਗੀ ਦੇ ਵਿੱਚ ਕਈ ਵਾਰੀ ਵੱਡੇ ਵੱਡੇ ਮੁਕਾਮ ਵੀ ਹਾਸਲ ਕਰਦੇ ਹਾਂ। ਸੋ ਇਸੇ ਕਰਕੇ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੀ ਹਾਂ ਕਿਉਂਕਿ ਇੱਕ ਟਾਈਮ ਜ਼ਿੰਦਗੀ ਦੇ ਵਿੱਚ ਮੇਰੇ ਵੀ ਉਹ ਆਇਆ ਜਦੋਂ ਮੇਰੀ ਜ਼ਿੰਦਗੀ ਚੋਂ ਵੀ ਉਹ ਇਨਸਾਨ ਦੂਰ ਹੋਇਆ ਜਿ-, ਜਿਹਤੋਂ ਮਤਲਬ ਮੈਨੂੰ ਬਹੁਤ ਜ਼ਿਆਦਾ ਹਿੰਮਤ ਮਿਲਦੀ ਸੀ, ਜੋ ਮੈਨੂੰ ਮਤਲਬ ਬਹੁਤ ਜ਼ਿਆਦਾ motivation ਦਿੰਦੇ ਸੀ, ਤੇ ਉਹ ਸੀ ਮੇਰੇ ਦਾਦਾ ਜੀ।
ਜਦੋਂ ਉਹ ਮੈਥੋਂ ਦੂਰ ਹੋਏ ਨਾ, ਤਾਂ ਮੈਨੂੰ ਉਦੋਂ ਲੱਗਿਆ ਵੀ ਵੀ ਮੈਨੂੰ ਹੁਣ ਸਮਝ ਨਹੀਂ ਆ ਰਿਹਾ ਸੀ ਉਸ ਟਾਈਮ ਵੀ ਮੈਂ ਕਿਹਦੇ ਕੋਲੋਂ ਆਪਣੀ ਜਿਹੜੀ ਹੈਗੀ ਆ ਹਿੰਮਤ ਜੁਟਾਵਾਂ, ਵੀ ਕਿਹਦੇ ਨਾਲ ਮੈਂ ਗੱਲ ਸ਼ੇਅਰ ਕਰਾਂ, ਕੌਣ ਹੈ ਜੋ ਮੈਨੂੰ ਉਹਨਾਂ ਦੀ ਤਰ੍ਹਾਂ ਸਮਝ ਸਕਦਾ ਜਾਂ ਉਹਨਾਂ ਦੀ ਤਰ੍ਹਾਂ ਮੈਨੂੰ ਸਮਝਾ ਸਕਦਾ। ਤਾਂ ਉਦੋਂ ਇੱਕ ਦਰਵਾਜ਼ਾ ਉਹ ਬੰਦ ਹੋਇਆ ਤਾਂ ਗੁਰੂ ਸਾਹਿਬ ਨੇ ਕਈ ਦਰਵਾਜ਼ੇ ਖੋਲ੍ਹੇ। ਸਭ ਤੋਂ ਪਹਿਲਾ ਸਹਾਰਾ gurbani ਨੇ ਮੈਨੂੰ ਦਿੱਤਾ। ਦੂਸਰਾ, ਜਿਹੜੀਆਂ ਮੈਂ ਮੋਟੀਵੇਸ਼ਨਲ ਬੁੱਕਸ ਪੜ੍ਹਨੀਆਂ ਸ਼ੁਰੂ ਕੀਤੀਆਂ, ਉਹਨਾਂ ਤੋਂ ਸਹਾਰਾ ਮਿਲਣਾ ਸ਼ੁਰੂ ਹੋਇਆ। ਮੈਂ ਪਹਿਲਾਂ ਵੀ ਕਈ ਵਾਰੀ ਵੀਡੀਓ ਦੇ ਵਿੱਚ ਇਹ ਚੀਜ਼ ਸ਼ੇਅਰ ਕੀਤੀ ਆ ਵੀ ਜਦੋਂ ਇੱਕ ਵਾਰੀ ਸਾਡੀ ਜਿਹੜਾ ਹੁੰਦਾ ਨਾ ਦਰਵਾਜ਼ਾ ਬੰਦ ਹੁੰਦਾ, ਸਾਨੂੰ ਐ ਲੱਗਦਾ ਵੀ ਕੋਈ ਰਸਤਾ ਨਹੀਂ ਰਿਹਾ, ਤਾਂ ਉਦੋਂ ਕਈ ਰਸਤੇ ਖੁੱਲ੍ਹਦੇ ਨੇ ਜਿਹੜੇ ਕਿ ਸਾਨੂੰ ਉਸ ਟਾਈਮ ਨਜ਼ਰ ਨਹੀਂ ਆਉਂਦੇ, ਕਿਉਂਕਿ ਅਸੀਂ ਹੜਬੜਾਹਟ 'ਚ ਹੁੰਦੇ ਹਾਂ, ਅਸੀਂ ਟੈਨਸ਼ਨ ਦੇ ਵਿੱਚ ਹੁੰਦੇ ਹਾਂ। ਪਰ ਜੇ ਆਪਾਂ ਠੰਡੇ ਦਿਮਾਗ ਨਾਲ ਸੋਚੀਏ, ਸਮਝੀਏ, ਤਾਂ ਫਿਰ ਸਾਨੂੰ ਕਈ ਰਸਤੇ ਨਜ਼ਰ ਆਉਣੇ ਸ਼ੁਰੂ ਹੋ ਜਾਂਦੇ ਆ। ਤਾਂ ਉਸੇ ਤਰੀਕੇ ਨਾਲ ਜਦੋਂ ਤੱਕ ਮੈਂ ਵੀ ਉਹ ਟੈਨਸ਼ਨ 'ਚ ਸੀ, ਮੈਂ ਵੀ ਉਹ ਹੜਬੜਾਹਟ 'ਚ ਸੀ, ਤਾਂ ਮੈਨੂੰ ਵੀ ਕੋਈ ਰਸਤਾ ਨਜ਼ਰ ਨਹੀਂ ਆਇਆ। ਪਰ ਫਿਰ ਗੁਰੂ ਸਾਹਿਬ ਦੀ ਵੀ ਕਿਰਪਾ ਹੋਈ, ਜਦੋਂ ਪਰਮਾਤਮਾ ਨੇ ਆਪਣੇ ਚਰਨੀ ਲਾਉਣਾ ਹੁੰਦਾ ਉਦੋਂ ਮੁਸ਼ਕਿਲ ਤਾਂ ਖੈਰ ਆਉਂਦੀ ਹੀ ਹੈ। ਤਾਂ ਉਦੋਂ ਸਭ ਤੋਂ ਪਹਿਲਾ ਸਹਾਰਾ gurbani, ਦੂਸਰਾ ਜਿਹੜਾ ਹੈਗਾ ਮੈਂ ਕਈ ਵਾਰੀ ਵੀਡੀਓ ਸ਼ੇਅਰ ਕੀਤਾ ਵੀ ਮੋਟੀਵੇਸ਼ਨਲ ਬੁੱਕਸ ਪੜ੍ਹਨਾ, ਇਹ ਮੇਰੀ ਇੱਕ ਤਰ੍ਹਾਂ ਦੀ ਹੌਬੀ ਵੀ ਹੈ, ਸ਼ੌਂਕ ਵੀ ਹੈ। ਠੀਕ ਹੈ ਜੀ। ਸੋ ਅੱਜ ਮੈਂ ਤੁਹਾਡੇ ਨਾਲ ਉਹੀ ਚੀਜ਼ ਸ਼ੇਅਰ ਕਰਨ ਲੱਗੀ ਹਾਂ। ਦੇਖੋ, ਜਦੋਂ ਆਪਾਂ ਹਰ ਰੋਜ਼ ਨਾ ਆਪਣੇ ਆਪ ਦੇ ਵਿੱਚ ਕਮੀਆਂ ਲੱਭਦੇ ਰਹਿੰਦੇ ਹਾਂ, ਆਪਾਂ ਸੋਚਦੇ ਰਹਿੰਦੇ ਹਾਂ ਵੀ ਮੈਂ ਆਹ ਨਹੀਂ ਕਰ ਸਕਦਾ, ਮੈਂ ਉਹ ਨਹੀਂ ਕਰ ਸਕਦਾ, ਮੇਰੇ 'ਚ ਹਿੰਮਤ ਨਹੀਂ, ਮੇਰੇ 'ਚ ਤਾਂ ਬਹੁਤ ਸਾਰੀਆਂ ਕਮੀਆਂ, ਤਾਂ ਫਿਰ ਅਸੀਂ ਆਪਣੇ ਆਪ ਨੂੰ ਉਸੇ ਮਾਹੌਲ ਦੇ ਵਿੱਚ ਢਾਲਦੇ ਜਾਂਦੇ ਹਾਂ ਤੇ ਫਿਰ ਅਸੀਂ ਲੇਜ਼ੀ ਵੀ ਹੋ ਜਾਂਦੇ ਹਾਂ, ਸੁਸਤ ਵੀ ਹੋਣੇ ਸ਼ੁਰੂ ਹੋ ਜਾਂਦੇ ਹਾਂ, ਸਾਡੇ 'ਚ ਉਦਾਸੀ ਵੀ ਆਉਣੀ ਸ਼ੁਰੂ ਹੋ ਜਾਂਦੀ ਹੈ, ਸਾਡੇ ਨੂੰ ਟੈਨਸ਼ਨ ਵੀ ਹੋਣੀ ਸ਼ੁਰੂ ਹੋ ਜਾਂਦੀ ਹੈ, ਡਿਪਰੈਸ਼ਨ, ਐਂਜ਼ਾਇਟੀ, ਸਾਰੀਆਂ ਪ੍ਰੋਬਲਮ, ਸਾਰੀਆਂ ਬਿਮਾਰੀਆਂ, ਹਾਈ ਬਲੱਡ ਪ੍ਰੈਸ਼ਰ, ਮਾਈਗ੍ਰੇਨ ਹੋ ਗਿਆ, ਹਰ ਟਾਈਮ ਸਿਰ ਦਾ ਦਰਦ ਰਹਿਣਾ ਹੋ ਗਿਆ, ਸਾਰੀਆਂ ਬਿਮਾਰੀਆਂ ਸਾਨੂੰ ਘੇਰ ਲੈਂਦੀਆਂ। ਪਰ ਜਿਹੜੇ ਸ਼ਬਦ ਮੈਂ ਤੁਹਾਡੇ ਨਾਲ ਹੁਣ ਸਾਂਝੇ ਕਰਨ ਜਾ ਰਹੀ ਹਾਂ, ਅਗਰ ਆਪਾਂ ਇਹ ਬੋਲਦੇ ਹਾਂ ਤਾਂ ਇਹਦੇ ਨਾਲ ਚਾਹੇ ਆਪਾਂ ਨੂੰ, ਆਪਾਂ ਇਹ ਨਹੀਂ ਕਹਿੰਦੇ ਵੀ ਇੱਕਦਮ ਸਾਡੀ ਝੋਲੀ ਦੇ ਵਿੱਚ ਧਨ ਪੈ ਜਾਂਦਾ ਆ, ਲੇਕਿਨ ਇਹਦੇ ਨਾਲ ਸਾਨੂੰ ਸਹਾਰਾ ਬਹੁਤ ਵੱਡਾ ਮਿਲਦਾ। ਤੇ ਉਹ ਕੀ ਹੈ? ਜੇ ਅਸੀਂ ਹਰ ਰੋਜ਼ ਆਪਣੇ ਆਪ ਨੂੰ ਸਵੇਰੇ ਉੱਠਣ ਸਾਰ ਵੀ, ਰਾਤ ਨੂੰ ਸੌਣ ਦੇ ਟਾਈਮ ਵੀ, ਦਿਨ ਦੇ ਟਾਈਮ ਵੀ, ਜਦੋਂ ਵੀ ਸਾਨੂੰ ਐਂ ਲੱਗੇ ਵੀ ਮੇਰੇ 'ਚ ਬਹੁਤ ਸਾਰੀਆਂ ਕਮੀਆਂ, ਮੈਂ ਇਹ ਨਹੀਂ ਕਰ ਸਕਦਾ, ਮੈਂ ਉਹ ਨਹੀਂ ਕਰ ਸਕਦਾ, ਮੈਂ ਕਿਵੇਂ ਕਰੂੰਗਾ, ਸਾਡਾ ਹੌਸਲਾ ਜਦੋਂ ਵੀ ਟੁੱਟਣ ਲੱਗੇ ਨਾ, ਸਾਨੂੰ ਐਂ ਲੱਗੇ ਵੀ ਸਾਡਾ ਹਿੰਮਤ ਜਿਹੜੀ ਉਹ ਟੁੱਟਦੀ ਜਾ ਰਹੀ ਹੈ, ਅਸੀਂ ਥੱਲੇ ਨੂੰ ਡਿੱਗਦੇ ਜਾ ਰਹੇ ਹਾਂ, ਤਾਂ ਉਸੇ ਟਾਈਮ ਬੈਠ ਜਾਓ, ਪੰਦਰਾਂ ਮਿੰਟ ਦੇ ਲਈ ਮੈਡੀਟੇਸ਼ਨ ਕਰੋ, ਵਾਹਿਗੁਰੂ ਦਾ ਸਿਮਰਨ ਪਹਿਲੀ ਚੀਜ਼। ਦੂਜੀ ਚੀਜ਼ ਤੁਸੀਂ ਕੀ ਕਰਨੀ ਆ, ਆਪਣੇ ਆਪ ਨੂੰ ਕੁਝ ਸ਼ਬਦ ਬੋਲਣੇ ਨੇ। ਕਿਹੜੇ ਸ਼ਬਦ ਬੋਲਣੇ ਨੇ? ਮੈਂ ਕਰ ਸਕਦਾ, ਮੈਂ ਕਰ ਰਿਹਾ, ਮੈਂ ਕਰੂੰਗਾ, ਮੈਨੂੰ ਪੂਰਾ ਵਿਸ਼ਵਾਸ ਹੈ, ਮੈਂ ਕਰ ਸਕਦਾ, ਮੈਂ ਪੂਰਾ ਸਮਰੱਥ ਹਾਂ, ਮੈਂ ਪੂਰਾ ਸ਼ਕਤੀਸ਼ਾਲੀ ਹਾਂ, ਮੇਰੇ 'ਚ ਬਹੁਤ ਜ਼ਿਆਦਾ ਹਿੰਮਤ ਹੈ।
ਮੈਂ ਜਿੱਤੂੰਗਾ, ਮੈਂ ਜਿੱਤੂੰਗਾ ਹੀ, ਮੈਨੂੰ ਪੂਰਾ ਪੱਕਾ ਵਿਸ਼ਵਾਸ ਹੈ। ਯੂਨੀਵਰਸ ਨੇ ਕੰਮ ਸ਼ੁਰੂ ਕਰ ਦਿੱਤਾ ਹੈ, ਜਾਂ ਆਪਾਂ ਕਹਿ ਸਕਦੇ ਹਾਂ ਬ੍ਰਹਮੰਡ ਨੇ ਕੰਮ ਸ਼ੁਰੂ ਕਰ ਦਿੱਤਾ ਹੈ। ਬ੍ਰਹਮੰਡ, ਯੂਨੀਵਰਸ ਕੀ ਹੁੰਦੀ ਹੈ? ਸ੍ਰਿਸ਼ਟੀ ਹੁੰਦੀ ਆ ਤੇ ਇਹ ਵਾਹਿਗੁਰੂ ਦੇ ਥੱਲੇ ਹੀ ਚੱਲਦੀ ਹੈ। ਗੁਰੂ ਸਾਹਿਬ ਹੀ ਸਾਰੀ ਦੁਨੀਆ ਨੂੰ ਚਲਾ ਰਹੇ ਨੇ। ਠੀਕ ਹੈ ਜੀ। ਹੁਣ ਆਪਾਂ ਨਾ ਇੱਕ ਚੀਜ਼, ਇੱਕ ਗੱਲ ਦਾ ਮੈਂ ਹੋਰ ਜਵਾਬ ਦਊਂ। ਇਹ ਸ਼ਬਦ ਜਿਹੜੇ ਤੁਸੀਂ ਰੋਜ਼ ਬੋਲਣੇ ਆ, ਸਭ ਤੋਂ ਪਹਿਲਾਂ ਮੈਡੀਟੇਸ਼ਨ ਜ਼ਰੂਰ ਕਰਨੀ ਆ ਵਾਹਿਗੁਰੂ ਦੇ ਸਿਮਰਨ ਦੀ, ਬੜੇ ਆਰਾਮ ਨਾਲ, ਸਹਿਜੇ ਸਹਿਜੇ ਪਿਆਰ ਦੇ ਨਾਲ। ਪੰਜ ਤੋਂ ਸੱਤ ਮਿੰਟ ਮੈਡੀਟੇਸ਼ਨ ਕਰੋ, ਪੰਜ ਤੋਂ ਸੱਤ ਮਿੰਟ ਜਿਹੜਾ ਤੁਸੀਂ ਹੈਗਾ ਜਿਹੜੇ ਸ਼ਬਦ ਆ ਇਹ ਬੋਲੋ, ਟੋਟਲ ਪੰਦਰਾਂ ਮਿੰਟ ਤੁਸੀਂ ਆਪਣੇ ਆਪ ਨੂੰ ਰਿਲੈਕਸ ਕਰੋ। ਇਹਦੇ ਨਾਲ ਤੁਹਾਡੀ ਬਹੁਤ ਐਨਰਜੀ ਜੁਟੂਗੀ, ਤੁਹਾਨੂੰ ਨਾ ਤੁਹਾਡੀ ਜ਼ਿੰਦਗੀ ਬਦਲਣੀ ਸ਼ੁਰੂ ਹੋ ਜੂਗੀ। ਵੀਹ ਦਿਨਾਂ ਦੇ ਵਿੱਚ ਤੁਸੀਂ ਆਪ ਦੇਖੋਗੇ, ਵੈਸੇ ਤਾਂ ਉਸ ਤੋਂ ਪਹਿਲਾਂ ਹੀ ਵੀਹ ਦਿਨਾਂ ਦੇ ਵਿੱਚ ਨਾ ਤੁਸੀਂ ਦੇਖੋਗੇ ਵੀ ਜਿਹੜੀ ਚੀਜ਼ ਤੁਸੀਂ ਕਰਨ ਦੀ ਕੋਸ਼ਿਸ਼ ਕਰਦੇ ਕਰ ਰਹੇ ਸੀ ਨਾ, ਉਹ ਚੀਜ਼ ਹੋਣੀ ਸ਼ੁਰੂ ਹੋ ਜਾਂਦੀ ਆ, ਉਹ ਚੀਜ਼ ਤੁਹਾਡੇ ਵੱਲ ਅਟਰੈਕਟ ਹੋਣੀ ਸ਼ੁਰੂ ਹੋ ਜਾਂਦੀ ਆ। ਲੇਕਿਨ ਉਹਦੇ ਲਈ ਸਭ ਤੋਂ ਵੱਡੀ ਚੀਜ਼ ਕੀ ਆ? ਤੁਹਾਡਾ ਵਿਸ਼ਵਾਸ ਹੋਣਾ ਚਾਹੀਦਾ। ਤੁਹਾਡੇ ਮਾਈਂਡ ਦੇ ਵਿੱਚ ਨੈਗੇਟਿਵ ਥਾਟ ਨਹੀਂ ਆਉਣੇ ਚਾਹੀਦੇ, ਨੈਗੇਟਿਵ ਨਹੀਂ ਸੋਚਣਾ, ਪੋਜ਼ਿਟਿਵ ਹੀ ਸੋਚਣਾ। ਜੇ ਤੁਸੀਂ ਇਹ ਚੀਜ਼ਾਂ ਵੀ ਬੋਲੋਗੇ ਲੇਕਿਨ ਨੈਗੇਟਿਵ ਹੀ ਸੋਚੀ ਜਾਓਗੇ ਹਰ ਟਾਈਮ, ਫਿਰ ਇਹ ਚੀਜ਼ਾਂ ਚੀਜ਼ਾਂ ਅਸਰ ਨਹੀਂ ਕਰਦੀਆਂ। ਤੇ ਤੁਸੀਂ ਇੱਕ ਚੀਜ਼ ਦਾ ਹਮੇਸ਼ਾ ਧਿਆਨ ਰੱਖਿਓ ਵੀ ਜਦੋਂ ਵੀ ਤੁਹਾਡੇ ਦਿਮਾਗ 'ਚ ਨੈਗੇਟਿਵ ਸੋਚ ਆਉਣ ਲੱਗੇ ਨਾ, ਤਾਂ ਉਹਦੀ ਆਪਣੇ ਆਪ ਨੂੰ ਰੋਕ ਕੇ ਇਹ ਪੋਜ਼ਿਟਿਵ ਸ਼ਬਦ ਬੋਲਣੇ ਸ਼ੁਰੂ ਕਰ ਦਿਓ। ਤੁਸੀਂ ਦੇਖੋਗੇ ਹੌਲੀ ਹੌਲੀ ਜਿਹੜਾ ਤੁਹਾਡਾ ਸੁਭਾਅ ਹੈ ਉਹ ਪੋਜ਼ਿਟਿਵ ਹੋਣਾ ਸ਼ੁਰੂ ਹੋ ਜੂ, ਤੁਸੀਂ ਮੋਟੀਵੇਟ ਹੋਣੇ ਸ਼ੁਰੂ ਹੋ ਜਾਓਗੇ, ਤੁਹਾਡੇ 'ਚ ਇੱਕ ਅਲੱਗ ਜਿਹੀ ਐਨਰਜੀ ਆਉਣੀ ਸ਼ੁਰੂ ਹੋ ਜੂਗੀ। ਇੱਕ ਚੀਜ਼ ਦਾ ਸਵਾਲ ਦਾ ਜਵਾਬ ਮੈਂ ਇੱਥੇ ਜ਼ਰੂਰ ਦਊਂਗੀ। ਕਈ ਵਾਰੀ ਨਾ ਦੂਸਰੇ ਚੈਨਲ ਤੇ ਕਮੈਂਟ ਆਉਂਦੇ ਆ ਵੀ ਨਹੀਂ ਸਭ ਕੁਝ gurbani ਆ। ਹਾਂਜੀ ਬਿਲਕੁਲ ਸਭ ਕੁਝ gurbani ਆ, gurbani ਸਭ ਤੋਂ ਉੱਪਰ ਆ, gurbani ਦਾ ਕੋਈ ਮੁਕਾਬਲਾ ਨਹੀਂ, gurbani ਦਾ ਮਤਲਬ ਕਿ ਕੋਈ ਬਰਾਬਰੀ ਨਹੀਂ ਕਰ ਸਕਦਾ, gurbani ਸਭ ਤੋਂ ਉੱਪਰ ਹੈ, ਪਰਮਾਤਮਾ ਸਭ ਤੋਂ ਉੱਤੇ ਹੈ। ਠੀਕ ਹੈ ਜੀ। ਪਰ ਜਿਹੜੀਆਂ ਇਹ ਆਪਾਂ ਪੋਜ਼ਿਟਿਵ ਬੁੱਕਸ ਪੜ੍ਹਦੇ ਆ, ਅੱਜ ਦੇ ਟਾਈਮ ਦੇ ਵਿੱਚ ਸਾਨੂੰ ਇਹਨਾਂ ਦੀ ਲੋੜ ਹੈ, ਕਿਉਂਕਿ ਅਸੀਂ ਟੈਨਸ਼ਨ ਡਿਪਰੈਸ਼ਨ ਦੇ ਵਿੱਚ ਜ਼ਿਆਦਾ। ਅੱਛਾ, ਜਿਹੜੀਆਂ ਚੀਜ਼ਾਂ ਅੱਜ ਦੇ ਟਾਈਮ 'ਚ ਆਪਾਂ ਕਿਤਾਬਾਂ 'ਚ ਪੜ੍ਹਦੇ ਆ ਨਾ, ਇਹ ਗੁਰੂ ਸਾਹਿਬ ਨੂੰ ਪਹਿਲਾਂ ਹੀ ਪਤਾ ਸੀ, gurbani ਦੇ ਵਿੱਚ ਇਹਨਾਂ ਚੀਜ਼ਾਂ ਬਾਰੇ ਪਹਿਲਾਂ ਹੀ ਜ਼ਿਕਰ ਹੈ। ਹੁਣ ਜੇ ਆਪਾਂ ਕਹੀਏ motivation ਜਿਹੜੀ ਆਪਾਂ ਬੁੱਕਸ ਪੜ੍ਹਦੇ ਆ, ਇਹਦੇ ਵਿੱਚ ਕੀ ਕਿਹਾ ਵੀ ਚਿੰਤਾ ਨਹੀਂ ਕਰਨੀ, ਟੈਨਸ਼ਨ ਨਹੀਂ ਕਰਨੀ, ਨੈਗੇਟਿਵ ਨਹੀਂ ਸੋਚਣਾ। ਤੇ gurbani ਵਿੱਚੋਂ ਪਹਿਲੀ ਚੀਜ਼ ਆਪਾਂ ਨੂੰ ਸਮਝਾਈ ਹੋਈ ਆ ਗੁਰੂ ਸਾਹਿਬ ਨੇ ਵੀ ਇਹ ਜਿਹੜੀ ਟੈਨਸ਼ਨ ਨਹੀਂ ਲੈਣੀ, ਤੁਸੀਂ ਓਵਰ ਥਿੰਕਿੰਗ ਨਹੀਂ ਕਰਨਾ, ਜ਼ਿਆਦਾ ਨਹੀਂ ਸੋਚਣਾ। ਇਹ ਚੀਜ਼ਾਂ ਮਹਾਰਾਜ ਜੀ ਨੇ ਆਪਾਂ ਨੂੰ ਵਚਨ ਪਹਿਲਾਂ ਹੀ ਕੀਤੇ ਹੋਏ ਨੇ ਕਿ ਗੁਰੂ ਸਾਹਿਬ ਤੇ ਵਿਸ਼ਵਾਸ ਰੱਖਣਾ ਹੈ। ਜਿਹੜੀਆਂ ਪੋਜ਼ਿਟਿਵ ਬੁੱਕਸ ਹੁੰਦੀਆਂ ਨੇ ਜਾਂ law of attraction ਦੀਆਂ ਬੁੱਕਸ ਆਪਾਂ ਪੜ੍ਹਦੇ ਆ, ਉਹਦੇ ਵਿੱਚ ਵੀ ਇਹ ਚੀਜ਼ਾਂ ਲਿਖੀਆਂ ਹੋਈਆਂ ਨੇ ਵੀ ਵਿਸ਼ਵਾਸ ਰੱਖੋ, ਕੌਨਫੀਡੈਂਸ ਰੱਖੋ। ਤੇ gurbani ਵਿੱਚ ਇਹ ਚੀਜ਼ਾਂ ਆਪਾਂ ਨੂੰ ਪਹਿਲਾਂ ਹੀ ਸਮਝਾਈਆਂ ਹੋਈਆਂ ਨੇ ਵੀ ਤੁਸੀਂ ਵਿਸ਼ਵਾਸ ਰੱਖੋ, ਗੁਰੂ ਸਾਹਿਬ ਤੇ ਭਰੋਸਾ ਰੱਖੋ, ਨੈਗੇਟਿਵ ਨਾ ਸੋਚੋ, ਨੈਗੇਟਿਵ ਮਾਈਂਡ ਦੇ ਵਿੱਚ ਥਾਟ ਨਾ ਲੈ ਕੇ ਆਓ। ਆਪਾਂ ਨੂੰ gurbani ਜਿਹੜੀ ਚੀਜ਼ ਪੋਜ਼ਿਟਿਵ ਬੁੱਕਸ ਦੇ ਵਿੱਚ ਆਪਾਂ ਪੜ੍ਹਦੇ ਹਾਂ, ਉਹ 'ਚ ਇਹ ਲਿਖਿਆ ਹੋਇਆ ਵੀ ਤੁਸੀਂ ਕਿਸੇ ਦਾ ਬੁਰਾ ਨਹੀਂ ਸੋਚਣਾ, ਕਿਉਂਕਿ ਉਹ ਵੀ ਇੱਕ ਨੈਗੇਟਿਵ ਸੋਚ ਆ। gurbani ਵਿੱਚ ਉਹ ਚੀਜ਼ ਮਹਾਰਾਜ ਜੀ ਨੇ ਆਪਾਂ ਨੂੰ ਪਹਿਲਾਂ ਹੀ ਕਹੀ ਆ ਵੀ ਕਿਸੇ ਦਾ ਬੁਰਾ ਨਹੀਂ ਸੋਚਣਾ। ਠੀਕ ਹੈ ਜੀ।
ਪੋਜ਼ਿਟਿਵ ਬੁੱਕਸ ਦੇ ਵਿੱਚ ਆਪਾਂ ਨੂੰ ਇਹ ਚੀਜ਼ ਕਹੀ ਹੋਈ ਆ। ਇੱਕ ਇੱਕ ਮਿੰਟ ਜੀ, ਮੈਂ ਥੋੜਾ ਰੁਕ ਗਈ ਸੀ ਕਿਉਂਕਿ ਪਿੱਛੇ ਟਰੈਕਟਰ ਦੀ ਆਵਾਜ਼ ਆ ਰਹੀ ਸੀ, ਮੈਂ ਕਿਹਾ ਵੀ ਕਿਤੇ ਆਵਾਜ਼ ਨਾ ਡਿਸਟਰਬ ਹੋਵੇ। ਸੋ ਜਿਹੜੀ ਪੋਜ਼ਿਟਿਵ ਬੁੱਕਸ ਹੈ, ਉਹਦੇ ਵਿੱਚ ਇੱਕ ਚੀਜ਼ ਹੋਰ ਲਿਖੀ ਹੋਈ ਹੈ, ਉਹ ਤੇ ਇਹ ਆ ਵੀ ਮਿਹਨਤ ਆਪਦਾ ਕੰਮ ਕਰੋ, ਵਿਸ਼ਵਾਸ ਰੱਖੋ, ਪੋਜ਼ਿਟਿਵ ਥਾਟਸ ਰੱਖੋ, ਤੁਹਾਨੂੰ ਸਫਲਤਾ ਮਿਲੇਗੀ ਹੀ ਮਿਲੇਗੀ। ਇਹੀ ਚੀਜ਼ਾਂ ਸਾਨੂੰ gurbani ਦੇ ਵਿੱਚ ਆਲਰੇਡੀ ਗੁਰੂ ਸਾਹਿਬ ਨੇ ਪਹਿਲਾਂ ਹੀ ਸਮਝਾਈਆਂ ਹੋਈਆਂ ਨੇ ਵੀ ਤੁਸੀਂ ਬਾਣੀ ਪੜ੍ਹੋ, ਵਿਸ਼ਵਾਸ ਰੱਖੋ, ਮਿਹਨਤ ਕਰੋ, ਗੁਰੂ ਤੇ ਭਰੋਸਾ ਰੱਖੋ, ਤੁਹਾਡੇ ਕਾਰਜ ਸਫਲ ਹੋਣਗੇ। ਹੁਣ ਇੱਕ ਚੀਜ਼ ਇੱਥੇ ਸਮਝਣ ਵਾਲੀ ਹੈ, ਇਹ ਚੀਜ਼ਾਂ ਗੁਰੂ ਸਾਹਿਬ ਨੇ ਸਾਨੂੰ ਤਾਂ ਸੰਦੇਸ਼ ਦਿੱਤੇ ਨੇ ਕਿਉਂਕਿ ਮਹਾਰਾਜ ਨੂੰ ਵੀ ਪਤਾ ਸੀ ਇਹ ਚੀਜ਼ ਵੀ ਆਉਣ, ਦੇਖੋ ਪਰਮਾਤਮਾ ਹੈ, ਪਰਮਾਤਮਾ ਸਰਵ ਸ਼ਕਤੀਮਾਨ ਹੈ, ਉਹਨਾਂ ਨੂੰ ਸਭ ਕੁਝ ਪਤਾ, ਉਹ ਦਿਲਾਂ ਦੀਆਂ ਜਾਣਨਹਾਰ ਨੇ, ਉਹਨਾਂ ਨੂੰ ਇਹ ਚੀਜ਼ ਪਹਿਲਾਂ ਹੀ ਪਤਾ ਸੀ। ਹੁਣ ਇੱਕ ਚੀਜ਼ ਦੀ ਮੈਂ ਐਗਜ਼ਾਮਪਲ ਤੁਹਾਨੂੰ ਦਊਂਗੀ, ਦਸਮ ਗ੍ਰੰਥ ਦੀ ਜਿਹੜੀ ਬਾਣੀ ਹੈ ਉਹਨੂੰ ਜਦੋਂ ਆਪਾਂ ਜਪਦੇ ਹਾਂ ਨਾ, ਜਿਹੜੇ ਮੇਰੇ ਵੀਰ ਜਾਂ ਭੈਣਾਂ ਜਪਦੇ ਹੋਣਗੇ ਉਹਨਾਂ ਨੂੰ ਇਹ ਚੀਜ਼ ਪਤਾ ਹੋਊ, ਬਹੁਤ ਜ਼ਿਆਦਾ ਸਾਨੂੰ ਤਾਕਤ ਮਿਲਦੀ ਹੈ, ਬਹੁਤ ਹਿੰਮਤ ਮਿਲਦੀ ਹੈ ਜਦੋਂ ਆਪਾਂ ਦਸਮ ਗ੍ਰੰਥ ਸਾਹਿਬ ਦੀ ਬਾਣੀ ਜਪਦੇ ਹਾਂ। ਜੇ ਆਪਾਂ ਇਤਿਹਾਸ ਪੜ੍ਹਦੇ ਹਾਂ ਤਾਂ ਉਹਦੇ ਵਿੱਚ ਗੁਰੂ ਸਾਹਿਬ ਜੀ ਦੇ ਇਹ ਵਚਨ ਨੇ ਦਸਵੇਂ ਪਾਤਸ਼ਾਹ ਜੀ ਦੇ ਵੀ ਇਸ ਗ੍ਰੰਥ ਦੀ ਜਿਹੜੀ ਆਪਾਂ ਕਹਿੰਦੇ ਨਾ ਵੀ ਪ੍ਰਕਾਸ਼ਿਤ ਕਿਉਂ ਕੀਤੇ ਗਏ ਦਸਮ ਗ੍ਰੰਥ ਸਾਹਿਬ, ਕਿਉਂਕਿ ਮਹਾਰਾਜ ਜੀ ਦੇ ਵਚਨ ਸੀ ਵੀ ਆਉਣ ਵਾਲੇ ਵਕਤ ਦੇ ਵਿੱਚ ਸਾਨੂੰ ਇਹਨਾਂ ਦੀ ਲੋੜ ਪੈਣੀ ਆ, ਸਾਡੀ ਹਿੰਮਤ ਟੁੱਟਣੀ ਹੈ, ਤਾਂ ਫਿਰ ਉਦੋਂ ਇਸ ਬਾਣੀ ਨੂੰ ਜਪਣ ਦੇ ਨਾਲ ਸਾਡੀ ਹਿੰਮਤ ਜੁਟੇਗੀ। ਆਪਾਂ ਦੇਖਦੇ ਹਾਂ ਜਿਹੜੇ ਨਿਹੰਗ ਸਿੰਘ ਨੇ ਉਹ ਦਸਮ ਗ੍ਰੰਥ ਦੀ ਬਾਣੀ ਜ਼ਿਆਦਾ ਜਪਦੇ ਨੇ ਤੇ ਉਹਨਾਂ ਦੇ ਵਿੱਚ ਤਾਂ ਹੀ ਤੁਸੀਂ ਦੇਖੋ ਹਮੇਸ਼ਾ ਚੜ੍ਹਦੀ ਕਲਾ ਦਾ ਉਹਨਾਂ ਦਾ ਜਿਹੜਾ ਹੁੰਦਾ ਹੈ ਵਚਨ ਹੁੰਦੇ ਨੇ, ਹਮੇਸ਼ਾ ਚੜ੍ਹਦੀ ਕਲਾ 'ਚੋਂ ਰਹਿੰਦੇ ਨੇ, ਹਮੇਸ਼ਾ ਖੁਸ਼ ਰਹਿੰਦੇ ਨੇ। ਕਦੇ ਦੇਖਿਆ ਆਪਾਂ ਟੈਨਸ਼ਨ ਦੇ ਵਿੱਚ ਰਹਿੰਦੇ ਹੋ? ਕਿਉਂਕਿ ਉਹਨਾਂ ਨੂੰ ਉੱਥੋਂ motivation ਮਿਲਦੀ ਆ। ਤਾਂ ਗੁਰੂ ਸਾਹਿਬ ਨੇ ਇਹ ਚੀਜ਼ ਸੰਦੇਸ਼ ਸਾਨੂੰ ਪਹਿਲਾਂ ਹੀ ਦਿੱਤਾ ਸੀ, ਮਹਾਰਾਜ ਨੂੰ ਪਤਾ ਸੀ ਇਹ ਚੀਜ਼ ਪਹਿਲਾਂ ਹੀ ਵੀ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਹਨਾਂ ਚੀਜ਼ਾਂ ਨਾਲ ਘਿਰ ਜਾਣਾ ਹੈ, ਟੈਨਸ਼ਨ ਹੋ ਗਿਆ, ਡਿਪਰੈਸ਼ਨ ਹੋ ਗਿਆ, ਐਨਜ਼ਾਇਟੀ ਹੋ ਗਿਆ। ਇਹ ਕਿਤਾਬਾਂ ਦੇ ਵਿੱਚ ਤਾਂ ਇਹ ਚੀਜ਼ਾਂ ਹੁਣ ਆਉਣ ਲੱਗੀਆਂ, law of attraction ਬਾਰੇ ਤਾਂ ਹੁਣ ਗੱਲ ਹੋਣ ਲੱਗੀ ਆ, ਹੁਣ ਲੋਕ ਜ਼ਿਆਦਾ ਇਹਨੂੰ ਪੜ੍ਹਨ ਲੱਗੇ ਨੇ, ਪੋਜ਼ਿਟਿਵ ਬੁੱਕਸ ਆਪਾਂ ਹੁਣ ਜ਼ਿਆਦਾ ਪੜ੍ਹਨ ਲੱਗੇ ਆ। ਪਰ gurbani ਵਿੱਚ ਤਾਂ ਇਹ ਸੰਦੇਸ਼ ਗੁਰੂ ਸਾਹਿਬ ਨੇ ਪਹਿਲਾਂ ਤੋਂ ਹੀ ਸਾਨੂੰ ਸਮਝਾਇਆ ਜਿਹੜਾ ਕਿ ਅਸੀਂ ਨਹੀਂ ਸਮਝ ਪਾਏ। ਸੋ ਇਸੇ ਤਰੀਕੇ ਨਾਲ ਅਗਰ ਹਰ ਰੋਜ਼ ਜਿਹੜੇ ਸ਼ਬਦ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ ਅਗਰ ਤੁਸੀਂ ਬੋਲਦੇ ਹੋ, ਤੁਹਾਨੂੰ ਇੱਕ ਦੇਖੋ ਇਹਦਾ ਮਤਲਬ ਇਹ ਨਹੀਂ ਹੈ ਵੀ gurbani ਨਹੀਂ ਜਪਣੀ, gurbani ਜਪਣੀ ਹੈ ਕਿਉਂਕਿ ਗੁਰੂ ਸਾਹਿਬ ਸਭ ਤੋਂ ਉੱਪਰ ਆ, ਸਭ ਤੋਂ ਪਹਿਲੇ ਨੰਬਰ ਤੇ ਸਾਡੀ ਜ਼ਿੰਦਗੀ ਦੇ ਵਿੱਚ gurbani ਹੋਣੀ ਚਾਹੀਦੀ ਆ, ਉਹਨਾਂ ਦੇ ਬਰਾਬਰ ਕੁਛ ਨਹੀਂ ਹੋਣਾ ਚਾਹੀਦਾ। ਹਾਂ, ਲੇਕਿਨ ਉਸ ਤੋਂ ਇਲਾਵਾ ਅਸੀਂ ਹੋਰ ਕੀ ਕਰ ਸਕਦੇ ਹਾਂ ਆਪਦੀ ਜ਼ਿੰਦਗੀ ਨੂੰ ਸੋਹਣਾ ਬਣਾਉਣ ਵਾਸਤੇ, ਤਾਂ ਉਹ ਚੰਗੀਆਂ ਕਿਤਾਬਾਂ ਜਦੋਂ ਆਪਾਂ ਫ੍ਰੀ ਬੈਠੇ ਹੁੰਦੇ ਹਾਂ, ਪੋਜ਼ਿਟਿਵ ਬੁੱਕਸ ਜਦੋਂ ਆਪਾਂ ਫ੍ਰੀ ਬੈਠੇ ਹੁੰਦੇ ਹਾਂ। ਦੇਖੋ ਇੱਕ ਬੰਦਾ ਨੌਕਰੀ ਕਰਦਾ, ਉਹ ਤਨਖਾਹ ਲੈਂਦਾ ਪੱਚੀ ਤੀਹ ਹਜ਼ਾਰ ਰੁਪਇਆ ਤਨਖਾਹ ਲੈਂਦਾ, ਲੇਕਿਨ ਫਿਰ ਵੀ ਆਪਾਂ ਬਹੁਤ ਸਾਰੇ ਲੋਕ ਦੇਖੇ ਹੋਣਗੇ ਉਹ ਪਾਰਟ ਟਾਈਮ ਜੋਬ ਕਰਦੇ ਨੇ। ਹੁਣ ਇਹ ਤਾਂ ਨਹੀਂ ਹੈ ਵੀ ਉਹ ਪੱਚੀ ਤੀਹ ਹਜ਼ਾਰ ਦੇ ਵਿੱਚ ਉਹਦੇ ਘਰ ਦਾ ਗੁਜ਼ਾਰਾ ਨਹੀਂ ਚੱਲ ਰਿਹਾ ਜਾਂ ਉਹਦੀ ਜ਼ਿੰਦਗੀ ਠੀਕ ਨਹੀਂ ਚੱਲ ਰਹੀ ਤਾਂ ਉਹ ਕਰ ਰਿਹਾ। ਉਹ ਇਸ ਲਈ ਕਰਦਾ ਵੀ ਤਾਂ ਕਿ ਉਹ ਆਪਦੀ ਜ਼ਿੰਦਗੀ ਨੂੰ ਹੋਰ ਜ਼ਿਆਦਾ ਸੋਹਣਾ ਬਣਾ ਸਕੇ, ਹੋਰ ਵਧੀਆ ਤਰੀਕੇ ਨਾਲ ਜ਼ਿੰਦਗੀ ਜੀ ਸਕੇ।
ਠੀਕ ਉਸੇ ਤਰ੍ਹਾਂ ਸਰਵ ਉੱਤਮ ਜਿਹੜੇ ਆਪਣੀ ਜ਼ਿੰਦਗੀ ਵਿੱਚ ਉਹ ਬਾਣੀ ਹੈ, ਸਭ ਤੋਂ ਉੱਤੇ ਬਾਣੀ ਹੈ। ਉਸ ਤੋਂ ਬਾਅਦ ਜੇ ਆਪਣੇ ਕੋਲੇ ਫਾਲਤੂ ਟਾਈਮ ਹੈ, ਹਨਾ, ਤਾਂ ਆਪਾਂ ਨੈਗੇਟਿਵ ਸੋਚਾਂ ਸੋਚਣ ਦੀ ਬਜਾਏ ਚੰਗੀਆਂ ਕਿਤਾਬਾਂ ਪੜ੍ਹੋ, ਚੰਗੀ ਪੋਜ਼ਿਟਿਵ ਬੁੱਕਸ ਪੜ੍ਹੋ, ਜਿਹਦੇ ਨਾਲ ਸਾਡੀ ਹਿੰਮਤ ਜੁੜਦੀ ਹੈ, ਸਾਡੇ 'ਚ ਐਨਰਜੀ ਆਉਂਦੀ ਹੈ ਤੇ ਇਹਦੇ ਨਾਲ ਸਾਡੀ ਜ਼ਿੰਦਗੀ ਵੀ ਸੋਹਣੀ ਬਣਦੀ ਹੈ ਤੇ ਸਾਡੀ ਸੋਚ ਵੀ ਬਦਲਦੀ ਹੈ। ਠੀਕ ਹੈ, ਜਿਹੜੀਆਂ ਆਪਾਂ ਕਿਤਾਬਾਂ ਦੇ ਵਿੱਚ ਗੱਲਾਂ ਪੜ੍ਹਦੇ ਹਾਂ ਜੀ, ਆਲਰੇਡੀ ਗੁਰੂ ਸਾਹਿਬ ਨੇ gurbani ਵਿੱਚ ਇਹ ਸੰਦੇਸ਼ ਆਪਾਂ ਨੂੰ ਦਿੱਤੇ ਹੋਏ ਨੇ, ਗੁਰੂ ਸਾਹਿਬ ਨੇ ਹੁਕਮ ਆਪਾਂ ਨੂੰ ਇਹ ਦਿੱਤੇ ਹੋਏ ਨੇ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਚੰਗੀ ਲੱਗੀ ਹੋਣੀ ਆ। ਜਿਹੜੇ ਸ਼ਬਦ ਮੈਂ ਤੁਹਾਨੂੰ ਕਹਿਣੀ ਆ, ਜਦੋਂ ਵੀ ਤੁਹਾਡਾ ਤੁਸੀਂ ਡੀਮੋਟੀਵੇਟ ਹੁੰਦੇ ਹੋ ਨਾ, ਤੁਹਾਡੀ ਹਿੰਮਤ ਹਾਰਨ ਲੱਗੇ, ਉਸੇ ਟਾਈਮ ਬੈਠ ਜਾਓ ਆਰਾਮ ਨਾਲ। ਬੈਠ ਕੇ ਦਿਨ ਦੇ ਵਿੱਚ ਅਗਰ ਮੰਨ ਲਓ ਤਿੰਨ ਵਾਰੀ ਤੁਹਾਡੇ ਦਿਮਾਗ 'ਚ ਨੈਗੇਟਿਵ ਥਾਟ ਆਈ, ਸਭ ਤੋਂ ਪਹਿਲਾਂ ਵਾਹਿਗੁਰੂ ਦਾ ਸਿਮਰਨ ਕਰਨਾ, ਠੀਕ ਹੈ, ਉਹਦੀ ਮੈਡੀਟੇਸ਼ਨ ਕਰਨੀ ਆ ਤੁਸੀਂ। ਉਸ ਤੋਂ ਬਾਅਦ ਤੁਸੀਂ ਪੰਜ ਤੋਂ ਸੱਤ ਮਿੰਟ ਜਿਹੜੇ ਸ਼ਬਦ ਬੋਲਣੇ ਆ। ਹੌਲੀ ਹੌਲੀ ਤੁਸੀਂ ਆਪ ਮਹਿਸੂਸ ਕਰੋਗੇ ਤੁਹਾਡੇ 'ਚ ਇੱਕ ਅਲੱਗ ਜਿਹੀ ਐਨਰਜੀ, ਅਲੱਗ ਜਿਹਾ ਜੋਸ਼ ਭਰਦਾ ਜਾਊਗਾ। ਤੇ ਜਦੋਂ ਜੋਸ਼ ਭਰਨਾ ਸ਼ੁਰੂ ਹੋ ਗਿਆ, ਸਾਡੇ 'ਚ ਹਿੰਮਤ ਆਉਣੀ ਸ਼ੁਰੂ ਹੋ ਗਈ, ਅਸੀਂ ਮਿਹਨਤ ਜ਼ਿਆਦਾ ਕਰਾਂਗੇ ਤੇ ਫਿਰ ਉਹ ਚੀਜ਼ਾਂ ਆਲਰੇਡੀ ਸਾਡੇ ਕੰਨੀ ਅਟਰੈਕਟ ਹੋਣ ਲੱਗ ਜਾਂਦੀਆਂ ਜਿਹੜੀਆਂ ਅਸੀਂ ਜ਼ਿੰਦਗੀ 'ਚ ਪਾਉਣਾ ਚਾਹੁੰਦੇ ਹਾਂ ਜਾਂ ਕਰਨਾ ਚਾਹੁੰਦੇ ਹਾਂ ਜਾਂ ਅਸੀਂ ਬਣਨਾ ਚਾਹੁੰਦੇ ਹਾਂ। ਫਿਰ ਉਹ ਚਾਹੇ ਕੋਈ ਕੰਮ ਹੋਵੇ, ਚਾਹੇ ਕਾਰੋਬਾਰ ਹੋਵੇ, ਤੇ ਚਾਹੇ ਫਿਰ ਉਹ ਕੋਈ ਨੌਕਰੀ ਹੋਵੇ, ਚਾਹੇ ਕੋਈ ਆਪਾਂ ਐਗਜ਼ਾਮ ਕਲੀਅਰ ਕਰਨਾ ਹੋਵੇ, ਚਾਹੇ ਆਪਾਂ ਬਾਹਰ ਦੇ ਮੁਲਕ ਦਾ ਮਤਲਬ ਆਪਣਾ ਵੀਜ਼ਾ ਵਗੈਰਾ ਲਗਾਉਣਾ ਹੋਵੇ। ਸੋ ਜੋ ਚਾਹਾਂਗੇ ਉਹ ਮਿਲਦਾ। ਸੋ ਬਸ ਵਿਸ਼ਵਾਸ ਰੱਖਣਾ ਹੈ, ਟਰਸਟ ਰੱਖਣਾ ਹੈ, ਪੋਜ਼ਿਟਿਵ ਸੋਚਣਾ ਹੈ, ਨੈਗੇਟਿਵ ਨਹੀਂ ਸੋਚਣਾ। ਸੋ ਚਲੋ ਜੀ, ਹੁਣ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਬਹੁਤ ਵਧੀਆ ਲੱਗੀ ਹੋਣੀ ਆ। ਹੁਣ ਵੀਡੀਓ ਦਾ ਵੀ ਕਰਦੇ ਆ ਐਂਡ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।